ਸੋ ਇਹ ਟੈਕਨੀਕ ਮੈਂ ਪ੍ਰੈਜ਼ੈਂਟ ਕੀਤੀ ਸੀ ਅਮਰੀਕਾ ਦੇ ਸਰਜਨਸ ਕੋਲ। ਇਹ ਸਾਡਾ ਇੱਕ ਨੈਟਵਰਕ ਹੈਗਾ, C T S net ਕਹਿੰਦੇ ਆ ਕਾਰਡੀਓਥੋਰੈਸਿਕ ਸਰਜਰੀ ਦਾ ਨੈਟਵਰਕ।
ਜੀ,
ਇਹ ਸਭ ਤੋਂ ਵੱਡਾ ਦੁਨੀਆ 'ਚ ਐਂਡ ਸਭ ਤੋਂ ਪ੍ਰੈਸਟੀਜੀਅਸ ਹੈ। ਸੋ ਉਹਨੂੰ ਜਦ ਮੈਂ ਟੈਕਨੀਕ ਕੀਤੀ, ਉਹ ਕਾਫੀ ਇੰਪ੍ਰੈਸ ਹੋਏ ਤੇ ਉਹਨਾਂ ਨੇ ਕਿਹਾ, ਜੀ ਇਹਦਾ ਅਮ, ਪੁਰਾਣਾ ਰੈਫਰੈਂਸ ਵੀ ਦਿਓ। ਮੈਂ ਕਿਹਾ ਰੈਫਰੈਂਸ ਹੈ ਹੀ ਨਹੀਂ ਕਿਉਂਕਿ ਟੈਕਨੀਕ ਨਈ ਹੈ। ਸੋ ਉਹਨਾਂ ਨੇ ਕਿਹਾ ਕਿ ਇਸ ਟੈਕਨੀਕ ਦਾ ਨਾਮ ਅਸੀਂ ਬੇਦੀ ਆਈਐਮਏ ਬਟਰੈਸ ਟੈਕਨੀਕ ਰੱਖਾਂਗੇ। ਸੋ ਇਹ ਮੇਰੇ ਲਈ ਬਹੁਤ ਆਨਰ ਦੀ ਗੱਲ ਹੈ, ਮੇਰੇ ਦੇਸ਼ ਲਈ ਬੜੀ ਆਨਰ ਦੀ ਗੱਲ ਹੈ ਕਿ ਅਮਰੀਕਨ ਸਰਜਨਸ, ਮੇਰੇ ਆਪਣੇ ਕੋਲੀਗਸ ਜਿਹੜੇ ਨੇ, ਉਹਨਾਂ ਨੇ ਇਸ ਟੈਕਨੀਕ ਨੂੰ ਮੰਨਿਆ ਹੈ ਐਂਡ ਇਸ ਟੈਕਨੀਕ ਨੂੰ ਉਹਨਾਂ ਨੇ ਵੀ ਯੂਜ਼ ਕੀਤਾ, ਮੈਂ ਵੀ ਯੂਜ਼ ਕੀਤਾ ਤੇ ਪਬਲਿਸ਼ ਵੀ ਹੋ ਗਈ ਹੈ ਕਿ ਇਸ ਟੈਕਨੀਕ ਨਾਲ ਇਹ ਆਪਰੇਸ਼ਨ ਦਾ ਕੰਪਲਿਕੇਸ਼ਨ ਤੋਂ ਬਚਿਆ ਜਾ ਸਕਦਾ। ਇਹ ਜੀ ਕਰੀਬ ਅੱਠ ਸਾਲ ਪਹਿਲੇ ਇੱਕ ਇਹੋ ਜਿਹਾ ਪੇਸ਼ੈਂਟ ਮੇਰੇ ਕੋਲ ਆਇਆ ਸੀ ਜਿਹਨੂੰ ਅਮ, ਉਹਦਾ ਆਪਰੇਸ਼ਨ ਕਿਤੇ ਹੋਰ ਹੋਇਆ ਸੀ ਤੇ ਇਹ ਕੰਪਲਿਕੇਸ਼ਨ ਹੋ ਗਈ ਤੇ ਜਿਹੜਾ ਉਹਦਾ ਪ੍ਰਾਇਮਰੀ ਇਨੀਸ਼ੀਅਲ ਸਰਜਨ ਸੀਗਾ ਦਿੱਲੀ ਵਾਲੇ, ਉਹ ਉਹਨਾਂ ਨੇ ਵੀ ਹੱਥ ਖੜੇ ਕਰਤੇ ਕਿ ਵੀ ਇਹਦਾ ਅਸੀਂ ਇਲਾਜ ਨਹੀਂ ਕਰ ਸਕਦੇ ਕਿਉਂਕਿ ਮੁਸ਼ਕਿਲ ਹੁੰਦਾ ਹੈ।
ਓਕੇ
ਫਿਰ ਮੇਰੇ ਦਿਮਾਗ 'ਚ ਆਇਆ ਕਿ ਹੁਣ ਇਸ ਤੋਂ ਪ੍ਰੀਵੈਂਸ਼ਨ, ਇਸ ਤੋਂ ਬਚਿਆ ਕਿਸ ਤਰ੍ਹਾਂ ਜਾ ਸਕਦਾ ਹੈ। ਤੇ ਇਹਦੇ ਨਾਲ ਹੀ ਫਿਰ ਕਿਉਂਕਿ ਮੈਂ ਹਾਰਟ ਦਾ ਆਪਰੇਸ਼ਨ ਵੀ ਕਰਦਾ ਹਾਂ, ਸੋ ਜੋ ਮੈਂ ਟੈਕਨੀਕ ਡਿਵੈਲਪ ਕੀਤੀ ਹੈ ਉਹ ਐਕਚੁਅਲੀ ਹਾਰਟ ਸਰਜਰੀ ਦੀ ਟੈਕਨੀਕ ਹੈ। ਸੋ ਮੇਰੇ ਦਿਮਾਗ 'ਚ ਆਇਆ ਕਿ ਕਿਉਂ ਨਾ ਜਿਹੜੀ ਹਾਰਟ 'ਚ ਮੈਂ ਟੈਕਨੀਕ ਯੂਜ਼ ਕਰ ਰਿਹਾ ਦਿਲ ਵਿੱਚ, ਉਹ ਕਿਉਂ ਨਾ ਮੈਂ ਫੇਫੜੇ 'ਚ ਵੀ ਯੂਜ਼ ਕਰਾਂ। ਤੇ ਇਹ ਅੱਠ ਸਾਲ ਤੇ ਹੌਲੀ ਹੌਲੀ ਕਰਕੇ ਮੈਂ ਡਿਵੈਲਪ ਕੀਤਾ ਸੀ। ਸਭ ਤੋਂ ਜ਼ਰੂਰੀ ਹੁੰਦਾ ਹੈ ਸਾਡਾ ਪੇਸ਼ੈਂਟ ਸੇਫਟੀ, ਇਹ ਨਾ ਹੋਏ ਕਿ ਮੈਂ ਕੋਈ ਨਈ ਟੈਕਨੀਕ ਕਰਾਂ ਤੇ ਪੇਸ਼ੈਂਟ ਨੂੰ ਨੁਕਸਾਨ ਹੋ ਜਾਏ। ਸੋ ਇਸ ਟੈਕਨੀਕ ਨਾਲ ਅੱਛੀ ਗੱਲ ਇਹ ਹੈ ਕਿ ਕੁਝ ਵੀ ਨੁਕਸਾਨ ਹੋਣ ਦਾ ਚਾਂਸ ਨਹੀਂ ਹੈ ਕਿਉਂਕਿ ਇਹ ਤੇ ਤੁਸੀਂ ਜਿਹੜਾ ਨਾਰਮਲ ਟੈਕਨੀਕ ਹੈ ਉਹਦੇ ਉੱਤੇ ਇੱਕ ਹੋਰ ਚੀਜ਼ ਕਰ ਰਹੇ ਹੋ।
ਅਕਸਰ ਅਸੀਂ ਸੁਣਦੇ ਹਾਂ ਕਿ ਕਿਸੇ ਖਾਸ ਇਲਾਜ ਦੇ ਲਈ ਸਾਡੇ ਇਧਰੋਂ ਇੰਡੀਆ ਤੋਂ ਲੋਕ ਵਿਦੇਸ਼ਾਂ ਦੇ ਵਿੱਚ ਜਾਂਦੇ ਨੇ, ਪਰ ਜਦੋਂ ਸਾਡੇ ਇੰਡੀਆ ਦੇ ਵਿੱਚ, ਸਾਡੇ ਦੇਸ਼ ਦੇ ਵਿੱਚ ਇੰਨੇ ਮਾਹਿਰ ਡਾਕਟਰ ਹੋਣ ਤਾਂ ਸਾਨੂੰ ਬਾਹਰ ਜਾਣ ਦੀ ਜ਼ਰੂਰਤ ਨਹੀਂ ਹੁੰਦੀ, ਕਿਉਂਕਿ ਅੱਜ ਦੀ ਵੀਡੀਓ ਵਿੱਚ ਅਸੀਂ ਕੁਝ ਅਜਿਹਾ ਹੀ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੇ ਹਾਂ। ਖਾਸ ਤੌਰ ਤੇ ਇਨਵਾਈਟ ਕੀਤਾ ਹੈ ਜੀ heart specialist, cardio surgeon ਔਰ park hospital Mohali ਦੇ ਹਾਰਟ ਡਿਪਾਰਟਮੈਂਟ ਦੇ ਡਾਇਰੈਕਟਰ Dr. Harinder Singh Bedi ਜੀ ਨੂੰ। ਬਹੁਤ ਬਹੁਤ ਸਵਾਗਤ ਹੈ ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
Dr. Harinder Singh Bedi ਜੀ ਸਾਡੇ ਨਾਲ ਨੇ ਔਰ ਉਹਨਾਂ ਦੀ ਇੱਕ ਖਾਸ ਇਨੋਵੇਸ਼ਨ ਬਾਰੇ ਅਸੀਂ ਗੱਲ ਕਰਨ ਜਾ ਰਹੇ ਹਾਂ ਜਿਸ ਨੂੰ ਪੂਰੀ ਦੁਨੀਆ ਦੇ ਵਿੱਚ ਪਛਾਣਿਆ ਜਾ ਰਿਹਾ ਹੈ, ਸਮਝਿਆ ਜਾ ਰਿਹਾ ਤੇ ਇਹ ਪੂਰੀ ਅ, ਤੁਹਾਡੇ ਨਾਲ ਗੱਲਬਾਤ ਸਾਂਝੀ ਕਰਾਂਗੇ, ਉਹਨਾਂ ਦੇ ਜ਼ਰੀਏ ਹੀ ਤੁਹਾਡੇ ਨਾਲ ਸਾਂਝੀ ਗੱਲ ਕਰਾਵਾਂਗੇ ਤਾਂ ਕਿ ਤੁਸੀਂ ਵੀ ਸਮਝੋ ਕਿ ਸਾਡੇ ਇੱਥੇ ਹੀ ਮੌਜੂਦ ਡਾਕਟਰਸ ਕਿੰਨੇ ਕਾਬਿਲ ਨੇ ਔਰ ਵਿਦੇਸ਼ਾਂ ਵਿੱਚ ਵੀ ਉਹਨਾਂ ਦੀ ਕਾਬਲੀਅਤ ਦੀ ਪਹਿਚਾਣ ਹੋ ਰਹੀ ਹੈ। ਸਰ, ਜ਼ਰੂਰ ਮੈਂ ਚਾਹਾਂਗੀ ਕਿ ਡਿਟੇਲ ਵਿੱਚ ਤੁਸੀਂ ਆਪਣੀ ਇਸ ਉਪਲਬਧੀ ਬਾਰੇ ਦੱਸੋ ਕਿ ਕੀ ਤੁਸੀਂ ਖੋਜ ਕੀਤੀ ਹੈ ਜਿਸ ਨੂੰ ਵਿਦੇਸ਼ਾਂ ਵਿੱਚ ਵੀ ਹੁਣ ਮਾਨਤਾ ਮਿਲ ਰਹੀ ਹੈ।
ਦੇਖੋ ਜੀ, ਇਹ ਅ, ਮੈਂ ਸਿੰਪਲ ਲੈਂਗੁਏਜ ਚ ਦੱਸਾਂਗਾ। ਜਦ ਅਸੀਂ ਮੈਂ ਹਾਰਟ ਦਾ ਵੀ ਆਪਰੇਸ਼ਨ ਕਰਦਾ ਹਾਂ ਤੇ ਫੇਫੜੇ ਦਾ ਵੀ ਤੇ ਨਸਾਂ ਦਾ ਵੀ, cardiovascular and thoracic. So thoracic surgery ਮਤਲਬ ਫੇਫੜੇ ਦਾ ਆਪਰੇਸ਼ਨ, ਜਿਸ ਤਰ੍ਹਾਂ ਕਿਸੇ ਨੂੰ ਕੈਂਸਰ ਜੇ ਹੈ, ਜੇ ਟੀਬੀ ਹੈ ਜਾਂ ਕੋਈ ਰਸੌਲੀ ਆ ਗਈ ਹੈ ਤੇ ਉਹਨੂੰ ਆਪਰੇਸ਼ਨ ਕਰਕੇ ਕੱਢ ਕੱਢ ਦਿੰਦੇ ਆ। ਹੁਣ ਇਹਦਾ ਇੱਕ ਕਿਉਂਕਿ ਫੇਫੜੇ 'ਚ ਹਵਾ ਦੇ ਬ੍ਰੌਂਕਸ 'ਚ ਅਸੀਂ ਕਹਿੰਦੇ ਹਾਂ, ਕਿਉਂਕਿ ਹਵਾ ਅਸੀਂ ਸਾਹ ਲੈਂਦੇ ਹਾਂ, ਹਵਾ ਫੇਫੜੇ 'ਚ ਜਾਂਦੀ ਹੈ, ਉਹਦੇ ਲਈ ਟਿਊਬ ਹੁੰਦੀ ਹੈ। ਸੋ ਜਦ ਅਸੀਂ ਆਪਰੇਸ਼ਨ 'ਚ ਟਿਊਬ ਨੂੰ ਕੱਟਾਂਗੇ ਤੇ ਉਹਨੂੰ ਰਿਪੇਅਰ ਕਰਾਂਗੇ, ਤੇ ਆਪਰੇਸ਼ਨ ਦੇ ਬਾਅਦ ਜੇ ਮਰੀਜ਼ ਖੰਘਦਾ ਹੈ ਜ਼ਿਆਦਾ ਜ਼ੋਰ ਦੀ ਜਾਂ ਉਹਦੇ ਟਿਸ਼ੂਜ਼ ਅੱਛੇ ਨਹੀਂ ਹੈ, ਜਿਸ ਤਰ੍ਹਾਂ ਕੈਂਸਰ 'ਚ ਕਈ ਵਾਰ ਟਿਸ਼ੂ ਠੀਕ ਨਹੀਂ ਹੁੰਦੇ, ਤੇ ਉਹ ਖੁੱਲ ਸਕਦੇ ਆ। ਸੋ ਇਹ ਬਹੁਤ ਹੀ ਭਿਆਨਕ ਕੰਪਲਿਕੇਸ਼ਨ ਹੈ, ਇਹਨੂੰ ਬ੍ਰੌਂਕੋ ਪਲੂਰਲ ਫਿਸਚੂਲਾ ਕਹਿੰਦੇ ਆ। ਤੇ ਹੁਣ ਤੱਕ ਇਹਦਾ ਕੋਈ ਪੱਕਾ ਇਲਾਜ ਇਹਨੂੰ ਬਚਣ ਲਈ ਨਹੀਂ ਸੀਗਾ। ਸੋ ਇਹ ਮੈਂ ਇੱਕ ਟੈਕਨੀਕ ਡਿਵੈਲਪ ਕੀਤੀ ਹੈ ਜਿਹਨੂੰ ਕਿ ਬੇਦੀ ਆਈਐਮਏ ਬਟਰਸ ਨਾਮ ਦਿੱਤਾ ਗਿਆ ਹੈ। ਇਸ ਟੈਕਨੀਕ 'ਚ ਕੀ ਕਰਦਾ ਹੈ ਕਿ ਬਾਡੀ ਦਾ ਆਪਣਾ ਹੀ ਇੱਕ ਮਾਸਪੇਸ਼ੀ ਹੁੰਦੀ ਹੈ ਜੋ ਅਦਰਵਾਈਜ਼ ਕਿਸੇ ਕੰਮ ਦੀ ਨਹੀਂ ਹੈ, ਉਹਨੂੰ ਮੈਂ ਲੈ ਕੇ ਆਪਰੇਸ਼ਨ ਦੇ ਬਾਅਦ ਉਹ ਬ੍ਰੌਂਕਸ ਦੇ ਉੱਤੇ, ਉਹ ਸਾਹ ਦੀ ਨਲੀ ਦੇ ਉੱਤੇ ਲਗਾ ਦਿੰਦਾ ਹੈ।
ਓਕੇ।
ਸੋ ਇਹਦੇ ਨਾਲ ਉਹ ਫਿਰ ਕਦੇ ਵੀ ਖੁੱਲਣ ਦੇ ਚਾਂਸਸ ਬਹੁਤ ਹੀ ਘੱਟ ਜਾਂਦੇ ਆ। ਸੋ ਇਹ ਟੈਕਨੀਕ ਮੈਂ ਪ੍ਰੈਜ਼ੈਂਟ ਕੀਤੀ ਸੀ ਅਮਰੀਕਾ ਦੇ ਸਰਜਨਸ ਕੋਲ। ਇਹ ਸਾਡਾ ਇੱਕ ਨੈਟਵਰਕ ਹੈਗਾ, ਸੀਟੀਐਸ ਨੈਟ ਕਹਿੰਦੇ ਆ, ਕਾਰਡੀਓਥੋਰੈਸਿਕ ਸਰਜਰੀ ਦਾ ਨੈਟਵਰਕ।
ਜੀ।
ਇਹ ਸਭ ਤੋਂ ਵੱਡਾ ਦੁਨੀਆ 'ਚ ਐਂਡ ਸਭ ਤੋਂ ਪ੍ਰੈਸਟੀਜੀਅਸ ਹੈ। ਸੋ ਉਹਨੂੰ ਜਦ ਮੈਂ ਟੈਕਨੀਕ ਕੀਤੀ, ਉਹ ਕਾਫੀ ਇੰਪ੍ਰੈਸ ਹੋਏ ਤੇ ਉਹਨਾਂ ਨੇ ਕਿਹਾ ਜੀ ਇਹਦਾ ਪੁਰਾਣਾ ਰੈਫਰੈਂਸ ਵੀ ਦਿਓ। ਮੈਂ ਕਿਹਾ ਰੈਫਰੈਂਸ ਹੈ ਹੀ ਨਹੀਂ ਕਿਉਂਕਿ ਟੈਕਨੀਕ ਨਹੀਂ ਹੈ। ਸੋ ਉਹਨਾਂ ਨੇ ਕਿਹਾ ਕਿ ਇਸ ਟੈਕਨੀਕ ਦਾ ਨਾਂ ਅਸੀਂ ਬੇਦੀ ਆਈਐਮਏ ਬਟਰੈਸ ਟੈਕਨੀਕ ਰੱਖਾਂਗੇ।
ਹੂੰ
ਸੋ ਇਹ ਮੇਰੇ ਲਈ ਬਹੁਤ ਆਨਰ ਦੀ ਗੱਲ ਹੈ, ਮੇਰੇ ਦੇਸ਼ ਲਈ ਬੜੀ ਆਨਰ ਦੀ ਗੱਲ ਹੈ ਕਿ ਅਮਰੀਕਨ ਸਰਜਨਸ, ਮੇਰੇ ਆਪਣੇ ਕੋਲੀਗਸ ਜਿਹੜੇ ਨੇ, ਉਹਨਾਂ ਨੇ ਇਸ ਟੈਕਨੀਕ ਨੂੰ ਮੰਨਿਆ ਹੈ ਐਂਡ ਇਸ ਟੈਕਨੀਕ ਨੂੰ ਉਹਨਾਂ ਨੇ ਵੀ ਯੂਜ਼ ਕੀਤਾ, ਮੈਂ ਵੀ ਯੂਜ਼ ਕੀਤਾ ਤੇ ਪਬਲਿਸ਼ ਵੀ ਹੋ ਗਈ ਹੈ ਕਿ ਇਸ ਟੈਕਨੀਕ ਨਾਲ ਇਹ ਆਪਰੇਸ਼ਨ ਦਾ ਕੰਪਲਿਕੇਸ਼ਨ ਤੋਂ ਬਚਿਆ ਜਾ ਸਕਦਾ ਹੈ।
ਜੀ ਬਿਲਕੁਲ ਸਰ, ਸਿਰਫ ਸਾਡੇ ਸਾਰਿਆਂ ਲਈ ਵੀ ਬਹੁਤ ਮਾਣ ਦੀ ਗੱਲ ਹੈ, ਪੰਜਾਬੀਆਂ ਦੇ ਲਈ ਇੱਕ ਮਾਣ ਦੀ ਗੱਲ ਹੈ ਕਿ ਇੱਕ ਪੰਜਾਬੀ ਨੇ, ਇੱਕ ਪੰਜਾਬੀ ਡਾਕਟਰ ਨੇ ਜੋ ਹੈ ਵਿਦੇਸ਼ਾਂ ਵਿੱਚ ਆਪਣੀ ਟੈਕਨੀਕ ਦੇ ਨਾਲ ਇੱਕ ਨਵੀਂ ਮਿਸਾਲ ਕਾਇਮ ਕੀਤੀ ਹੈ। ਸਰ, ਫਿਰ ਇਸ ਖੋਜ ਦੇ ਵਿੱਚ ਤੁਹਾਨੂੰ ਇਹ ਇਨੋਵੇਸ਼ਨ ਲੱਭਣ ਦੇ ਵਿੱਚ ਕਿੰਨਾ ਟਾਈਮ ਲੱਗਿਆ? ਤੁਹਾਡੀ ਸਟੱਡੀਜ਼ ਦੇ ਨਾਲ ਕਿਵੇਂ ਤੁਸੀਂ ਇਸ ਮੁਕਾਮ ਤੱਕ ਪਹੁੰਚੇ ਕਿ ਤੁਸੀਂ ਇਸ ਨੂੰ ਜੋ ਹੈ ਵਿਦੇਸ਼ਾਂ ਤੱਕ, ਉਹ ਅਮਰੀਕਾ ਦੇ ਡਾਕਟਰਸ ਦੇ ਨਾਲ ਵੀ ਡਿਸਕਸ ਕੀਤਾ ਤਾਂ ਉਹ ਵੀ ਮੰਨੇ ਤੇ ਅੱਜ ਇਸੇ ਤਰੀਕੇ ਨਾਲ ਉਹ ਵੀ ਜੋ ਹੈ ਇਲਾਜ ਦੇ ਵਿੱਚ ਅੱਗੇ ਵਧ ਰਹੇ ਨੇ?
ਇਹ ਜੀ ਕਰੀਬ ਅੱਠ ਸਾਲ ਪਹਿਲੇ ਇੱਕ ਇਹੋ ਜਿਹਾ ਪੇਸ਼ੈਂਟ ਮੇਰੇ ਕੋਲ ਆਇਆ ਸੀ ਜਿਹਨੂੰ ਉਹਦਾ ਆਪਰੇਸ਼ਨ ਕਿਤੇ ਹੋਰ ਹੋਇਆ ਸੀ ਤੇ ਇਹ ਕੰਪਲਿਕੇਸ਼ਨ ਹੋ ਗਈ, ਤੇ ਜਿਹੜਾ ਉਹਦਾ ਪ੍ਰਾਇਮਰੀ ਇਨੀਸ਼ੀਅਲ ਸਰਜਨ ਸੀਗੇ ਦਿੱਲੀ ਵਾਲੇ, ਉਹ ਉਹਨਾਂ ਨੇ ਵੀ ਹੱਥ ਖੜੇ ਕਰਤੇ ਕਿ ਵੀ ਇਹਦਾ ਅਸੀਂ ਇਲਾਜ ਨਹੀਂ ਕਰ ਸਕਦੇ ਕਿਉਂਕਿ ਮੁਸ਼ਕਿਲ ਹੁੰਦਾ ਹੈ।
ਓਕੇ।
ਫਿਰ ਮੇਰੇ ਦਿਮਾਗ 'ਚ ਆਇਆ ਕਿ ਹੁਣ ਇਸ ਤੋਂ ਪ੍ਰੀਵੈਂਸ਼ਨ, ਇਸ ਤੋਂ ਬਚਿਆ ਕਿਸ ਤਰ੍ਹਾਂ ਜਾ ਸਕਦਾ ਹੈ। ਤੇ ਇਹਦੇ ਨਾਲ ਹੀ ਫਿਰ ਕਿਉਂਕਿ ਮੈਂ ਹਾਰਟ ਦਾ ਆਪਰੇਸ਼ਨ ਵੀ ਕਰਦਾ, ਸੋ ਜੋ ਮੈਂ ਟੈਕਨੀਕ ਡਿਵੈਲਪ ਕੀਤੀ ਹੈ ਉਹ ਐਕਚੁਅਲੀ ਹਾਰਟ ਸਰਜਰੀ ਦੀ ਟੈਕਨੀਕ ਹੈ, ਕਿਉਂਕਿ ਹਾਰਟ ਸਰਜਨ ਨਾਰਮਲੀ ਲੰਗ ਦਾ ਆਪਰੇਸ਼ਨ ਨਹੀਂ ਕਰਦੇ, ਸੋ ਇਹ ਪ੍ਰੋਬਬਲੀ ਤਦੇ ਕਿਸੇ ਦੇ ਦਿਮਾਗ 'ਚ ਨਹੀਂ ਆਈ। ਸੋ ਮੇਰੇ ਦਿਮਾਗ 'ਚ ਆਇਆ ਕਿ ਕਿਉਂ ਨਾ ਜਿਹੜੀ ਹਾਰਟ 'ਚ ਮੈਂ ਟੈਕਨੀਕ ਯੂਜ਼ ਕਰ ਰਿਹਾ ਦਿਲ ਵਿੱਚ, ਉਹ ਕਿਉਂ ਨਾ ਮੈਂ ਫੇਫੜੇ 'ਚ ਵੀ ਯੂਜ਼ ਕਰਾਂ। ਤੇ ਇਹ ਅੱਠ ਸਾਲ ਤੇ ਹੌਲੀ ਹੌਲੀ ਕਰਕੇ ਮੈਂ ਡਿਵੈਲਪ ਕੀਤਾ ਸੀ। ਸਭ ਤੋਂ ਜ਼ਰੂਰੀ ਹੁੰਦਾ ਹੈ ਸਾਡਾ ਪੇਸ਼ੈਂਟ ਸੇਫਟੀ, ਇਹ ਨਾ ਹੋਏ ਕਿ ਮੈਂ ਕੋਈ ਨਈ ਟੈਕਨੀਕ ਕਰਾਂ ਤੇ ਪੇਸ਼ੈਂਟ ਨੂੰ ਨੁਕਸਾਨ ਹੋ ਜਾਏ। ਸੋ ਇਸ ਟੈਕਨੀਕ ਨਾਲ ਅੱਛੀ ਗੱਲ ਇਹ ਹੈ ਕਿ ਕੁਝ ਵੀ ਨੁਕਸਾਨ ਹੋਣ ਦਾ ਚਾਂਸ ਨਹੀਂ ਹੈ, ਕਿਉਂਕਿ ਇਹ ਤੇ ਤੁਸੀਂ ਜਿਹੜਾ ਨਾਰਮਲ ਟੈਕਨੀਕ ਹੈ ਉਹਦੇ ਉੱਤੇ ਇੱਕ ਹੋਰ ਚੀਜ਼ ਕਰ ਰਹੇ ਹੋ।
ਸੋ that is why ਇਹਦਾ ਫਿਰ ਹੌਲੀ ਹੌਲੀ ਡਿਵੈਲਪ ਕੀਤਾ, ਕਾਫੀ ਸਾਰੇ ਪੇਸ਼ੈਂਟ ਨੂੰ ਸਮਝਾ ਕੇ ਇਹ ਆਪਰੇਸ਼ਨ ਕੀਤਾ ਉਹਨਾਂ ਤੇ, ਤੇ ਹੁਣ ਤੱਕ ਰੱਬ ਦੀ ਮਿਹਰ ਹੈ ਕਿ ਸਾਰੇ ਆਪਰੇਸ਼ਨ ਸਾਡੇ ਸਕਸੈਸਫੁਲ ਹੋਏ।
ਜੀ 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 ਬਹੁਤ ਚੰਗੀ ਗੱਲ ਹੈ ਸਰ। ਵਾਕਈ ਸਾਨੂੰ ਵੀ ਬਹੁਤ ਮਾਣ ਮਹਿਸੂਸ ਹੁੰਦਾ ਹੈ ਜਦੋਂ ਤੁਸੀਂ ਆਪਣੀ ਉਪਲਬਧੀਆਂ ਦੱਸਦੇ ਹੋ ਕਿ ਕਿਸ ਤਰੀਕੇ ਨਾਲ ਕਿੰਨੇ ਸਾਲਾਂ ਤੋਂ ਤੁਸੀਂ ਪਹਿਲਾਂ ਆਪਣੀ ਸੇਵਾਵਾਂ ਦੇ ਰਹੇ ਹੋ ਔਰ ਨਵੀਂ ਟੈਕਨੀਕ ਦੇ ਨਾਲ ਤੁਸੀਂ ਸਿਰਫ ਪੰਜਾਬੀਆਂ ਦਾ ਨਹੀਂ, ਪੂਰੇ ਦੇਸ਼ ਦਾ ਨਾਂ ਰੌਸ਼ਨ ਕੀਤਾ ਹੈ ਵਿਦੇਸ਼ਾਂ ਦੇ ਵਿੱਚ ਵੀ। ਤੇ ਬਹੁਤ ਬਹੁਤ thanks sir, ਅੱਜ ਤੁਸੀਂ ਸਪੈਸ਼ਲੀ ਇਸ ਚਰਚਾ ਦੇ ਜ਼ਰੀਏ ਆਪਣੀ ਨਵੀਂ ਇਨੋਵੇਸ਼ਨ ਬਾਰੇ ਦੱਸਿਆ ਸਾਰਿਆਂ ਨੂੰ, ਤੇ ਅੱਗੋਂ ਵੀ ਅਸੀਂ ਦਰਸ਼ਕਾਂ ਦੇ ਲਈ ਇਸੇ ਤਰ੍ਹਾਂ ਨਾਲ ਹੋਰ ਨਵੀਂ ਜਾਣਕਾਰੀ ਭਰੀ ਵੀਡੀਓਜ਼, ਸਿਹਤ ਨਾਲ ਜੁੜੀ ਜਾਣਕਾਰੀ ਭਰੀ ਵੀਡੀਓਜ਼ ਲੈ ਕੇ ਆਉਂਦੇ ਰਵਾਂਗੇ। ਬਹੁਤ ਬਹੁਤ ਧੰਨਵਾਦ ਸਰ ਤੁਹਾਡਾ, ਤੇ ਇਸੇ ਦੇ ਨਾਲ ਇਜਾਜ਼ਤ ਲੈਂਦੇ ਹਾਂ ਜੀ ਤੁਹਾਡੇ ਤੋਂ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।